ਸਤਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਸ਼੍ਰੀ ਨਾਨਕ ਅੰਗਦ ਗੁਰੂ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ ਵਰ ਸ਼੍ਰੀ ਹਰਿ ਗੋਬਿੰਦ।
ਉਹਨੂੰ ਲਾਲੀ ਨੂੰ ਫੋਨ ਕਰ, ਉਹਨੂੰ ਕਹੀ ਆਵਾਜ਼ ਪੂਰੀ ਕਰ ਜਾ ਯਾਰ, ਜਮਾਂ ਬੰਦ ਕਰ ਰੱਖਿਆ। ਫੋਨ ਮਾਰ ਲਾਲੀ ਨੂੰ, ਹੈ ਨਹੀਂ ਆਵਾਜ਼, ਫੋਨ ਕਰੀ ਉਹਨੂੰ।
ਹਰਿ ਰਾਇ ਹਰਿ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ।
ਦਸਵੇਂ ਗੋਬਿੰਦ ਸਿੰਘ ਗੁਰੂ। ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਨਕ ਭਗਤ ਬੈਰਾਗ। ਸ਼੍ਰੀ ਗੁਰੂ ਗ੍ਰੰਥ ਸਾਹਿਬ ਓਦਦ ਬੰਦੋ ਕਰ ਅਨੁਰਾਗ। ਡੰਡਉਤ ਬੰਦਨ ਅਨਕ ਬਾਰ। ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਜੋ ਬੁਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਨ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤਿ ਪਿਆਰੀ। ਸਤਨਾਮ ਵਾਹਿਗੁਰੂ ਸਾਹਿਬ ਜੀ। ਜੈ ਜਾਵੰਤੀ ਮਹੱਲਾ ਨਾਵਾ। ਰਾਮ ਭਜ ਰਾਮ ਭਜ ਜਨਮ ਸਿਰਾਤ ਹੈ। ਕਹੋ ਕਹਾ ਬਾਰ ਬਾਰ, ਸਮਝਤ ਨਹਿ ਕਿਉ ਗੁਬਾਰ। ਰਾਮ ਭਜ ਰਾਮ ਭਜ ਜਨਮ ਸਿਰਾਤ।
ਬਾਰ ਸਮਝਤ ਨਹਿ ਕਿਉ ਗਵਾਰ। ਬਿਨਸਤ ਨਹਿ ਲਾਗੈ ਬਾਰ, ਓਰੇ ਸਮਗਾਤ ਹੈ। ਰਹਾਉ। ਸਗਲ ਭਰਮ ਡਾਰ ਦੇਹ, ਗੋਬਿੰਦ ਕੋ ਨਾਮ ਲੇਹ। ਅੰਤ ਬਾਰ ਸੰਗ ਤੇਰੈ, ਇਹ ਹੈ ਏਕ ਜਾਤ ਹੈ। ਵੇਖਿਆ ਵੇਖ ਜੋ ਵਿਸਾਰ, ਪ੍ਰਭ ਕੋ ਜਸ ਹੀਏ ਧਾਰ। ਨਾਨਕ ਜਨ ਕਹੈ ਪੁਕਾਰ, ਅਉਸਰ ਬਿਹਾਤ ਹੈ। ਵੇਖਿਆ ਵੇਖ ਜੋ ਵਿਸਾਰ, ਪ੍ਰਭ ਕਉ ਜਸ ਹੀਏ ਧਾਰ। ਨਾਨਕ ਜਨ ਕਹੈ ਪੁਕਾਰ, ਅਉਸਰ ਬਿਹਾਤ ਹੈ। ਜੈ ਜਾਵੰਤੀ ਮਹੱਲਾ ਨਾਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨ ਤੇ ਸਤਿਕਾਰਯੋਗ ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਸਰਬ ਜੀਆਂ ਕਾ ਦਾਤਾ ਰੇ, ਕਰੋੜਾਂ ਬ੍ਰਹਮੰਡਾਂ ਦੇ ਮਾਲਕ ਉਪਮਾ ਸਰੂਪ ਜੁਗ ਹੋ ਜੁਗ ਅਟਲ ਧੰਨ ਸ਼ਹੀਦ ਮਹਾਨ ਜਰਨੈਲ ਸਿੰਘ ਸਾਹਿਬ ਧੰਨ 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 ਅਮਰ ਸ਼ਹੀਦ ਜਥੇਦਾਰ baba hanuman singh ji ਮਹਾਰਾਜ।
ਗੁਰਦੁਆਰਾ ਸਿੰਘ ਸ਼ਹੀਦਾਂ ਸੋਹਾਣਾ ਵਿਖੇ ਸੰਧਿਆ ਦੇ ਦੀਵਾਨ ਅੰਦਰ ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਆਪ ਜੀ ਦੂਰੋਂ ਨੇੜੋਂ ਚੱਲ ਕੇ ਸੰਗਤ ਰੂਪ ਅੰਦਰ ਹਾਜ਼ਰੀ ਭਰ ਰਹੇ ਹੋ। ਸਤਿਗੁਰੂ ਸਾਹਿਬ ਜੀ ਕਿਰਪਾ ਬਖਸ਼ਿਸ਼ ਰਹਿਮਤ ਆਪਣੇ ਸਾਰਿਆਂ ਤੇ ਕਰਨ। ਆਓ ਔਰ ਗੁਰ ਇਤਿਹਾਸ ਦੀ ਵਿਚਾਰ ਅਸੀਂ ਕਾਫੀ ਲੰਬੇ ਸਮੇਂ ਤੋਂ ਲੈ ਕੇ ਵਿਚਾਰਦੇ ਤੁਰੇ ਆ ਰਹੇ ਆ। ਉਥੇ ਨਾਲ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤੇ ਹੋਏ ਰੱਬੀ ਬਚਨ, ਜਿਨ੍ਹਾਂ ਸ਼ਬਦਾਂ ਦੀ ਵਿਚਾਰ ਸਾਹਿਬ ਜੀ ਆਪ ਕਰਵਾ ਰਹੇ ਨੇ। ਗੁਰੂ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਅੱਜ ਸਤਵੰਜਵਾਂ ਜਿਹੜਾ ਸ਼ਬਦ ਆ ਮਹਾਰਾਜ ਜੀ ਦਾ, ਉਹਦੀ ਵਿਚਾਰ ਆਪਾਂ ਸਾਂਝੀ ਕਰਨੀ ਆ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਅਮਰ ਸ਼ਹੀਦ ਸਿੰਘ ਸਾਹਿਬ ਧੰਨ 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 ਜਥੇਦਾਰ baba hanuman singh ji ਮਹਾਰਾਜ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੇ ਇਹਨਾਂ ਪਵਿੱਤਰ ਬਚਨਾਂ ਦੇ ਸਤਿਗੁਰੂ ਜੀ ਆਪ ਮਹਾਰਾਜ ਜੀ ਮਨ ਦੀ ਹਿਰਦੇ ਦੀ ਇਕਾਗਰਤਾ ਬਖਸ਼ਿਸ਼ ਕਰਕੇ ਵਿਚਾਰ ਸਤਿਗੁਰੂ ਜੀ ਕਰਵਾ ਲੈਣ। ਆਪ ਸੰਗਤਾਂ ਅਸੀਸਾਂ ਬਖਸ਼ੋ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੈ ਜਾਵੰਤੀ ਮਹੱਲਾ ਨਾਵਾ। ਜੈ ਜਾਵੰਤੀ ਰਾਗ ਦੇ ਅੰਦਰ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ।